ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Gurbinder Singh Bajwa, ਮੁੱਖ ਸੇਵਾਦਾਰ, ਯੰਗ ਇਨੋਵੇਟਿਵ ਫਾਰਮਰ ਗਰੁੱਪ। ਸੋ ਵੀਰੋ, ਅੱਜ ਪੰਦਰਾਂ ਨਵੰਬਰ ਦੋ ਹਜ਼ਾਰ ਪੱਚੀ ਦਾ ਦਿਨ ਤੇ ਜਿਹੜੀ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਤੇ ਜਿੰਨੀਆਂ ਵੀ ਦਾਨੀ ਸੰਸਥਾਵਾਂ ਸੀ, ਰਾਉਂਡ ਗਲਾਸ ਫਾਊਂਡੇਸ਼ਨ ਵਰਗੀਆਂ ਤੇ ਬਾਕੀ ਜਿੰਨੇ ਦਾਨੀ ਸੱਜਣ ਸੀਗੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ, ਤੁਹਾਡੇ ਸਾਰਿਆਂ ਦੀ ਮਦਦ ਦੇ ਨਾਲ ਜਿਹੜਾ ਡੇਰੇ ਬਾਬੇ ਨਾਨਕ ਤੋਂ ਕਲਾਨੌਰ ਤੱਕ ਦਾ ਵਿਚਲਾ ਇਲਾਕਾ ਸੀ, ਪੰਜ ਪਿੰਡ ਜਿਹੜੇ ਯੰਗ ਇਨੋਵੇਟਿਵ ਫਾਰਮਰ ਗਰੁੱਪ ਨੇ ਲਏ ਸੀਗੇ ਕਣਕ ਬਿਜਾਈ ਲਈ, ਛੱਬੀ ਅਗਸਤ ਤੋਂ ਹੀ ਇੱਥੇ ਅੱਜ ਪੰਦਰਾਂ ਨਵੰਬਰ ਹੋ ਗਈ ਆ ਤੇ ਤੁਹਾਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਆ ਕਿ ਸਾਡਾ ਤਕਰੀਬਨ ਕਿੱਲੇ ਤੇ ਹੋ ਗਏ ਸੀ ਸੋਲਾਂ ਸੌ, ਉਹਦੇ ਚੋਂ ਤਕਰੀਬਨ ਤਕਰੀਬਨ ਸਾਡਾ ਪਚਾਸੀ ਨੱਬੇ ਪਰਸੈਂਟ ਕੰਮ ਨਿਬੜ ਗਿਆ ਤੇ ਕਣਕਾਂ ਨਿਕਲ ਆਈਆਂ। ਆ ਕਣਕਾਂ ਦੇਖੋ ਤੁਸੀਂ, ਇਹ ਜਿਹੜਾ ਪੈਕੇਜ ਆਫ ਪ੍ਰੈਕਟਿਸ ਅਸੀਂ ਪਾਇਆ ਇਹਦੇ ਵਿੱਚ ਤੇ ਕੁਛ ਜਿਹੜਾ ਦਰਿਆ ਦਾ ਪਾਣੀ ਵੀ ਆਇਆ ਉਹਦੇ 'ਚ ਬੜੀ ਤਾਕਤ, ਸਭ ਤੋਂ ਵੱਡੀ ਤਾਕਤ ਹੁੰਦੀ ਆ ਮਹਾਰਾਜ ਦੀਆਂ ਜਿਹੜਾ ਆਸ਼ੀਰਵਾਦ ਹੁੰਦਾ ਆ ਤੇ ਸੰਗਤ ਦੀਆਂ ਦੁਆਵਾਂ 'ਚ। ਨਹੀਂ ਤੇ ਇਹ ਇਲਾਕਾ ਜਿੰਨੇ ਉਹਨਾਂ ਦਿਨਾਂ 'ਚ ਵੇਖਿਆ ਨਾ, ਐਸ ਕੋਠੇ ਦੇ ਉੱਤੋਂ ਦੀ ਅੱਠ ਅੱਠ ਫੁੱਟ ਪਾਣੀ ਸੀ ਤੇ ਕਦੀ ਲੱਗਦਾ ਨਹੀਂ ਸੀ ਵੀ ਇੱਥੇ ਦੁਬਾਰਾ ਜ਼ਿੰਦਗੀ ਪਨਪੇਗੀ। ਬਸ ਇਹੀ ਪੰਜਾਬ ਆ, ਇਹੀ ਗੁਰੂ ਨਾਨਕ ਪਾਤਸ਼ਾਹ ਦੀ ਇਸ ਇਲਾਕੇ ਦੇ ਵਿੱਚ ਜਿਹੜੀ ਛੋਹ ਆ। ਆ ਇੱਥੋਂ ਸ਼ਾਰਟਕਟ ਹੀ ਮੈਂ ਜਾਵਾਂ ਤੇ ਚਾਰ ਕਿਲੋਮੀਟਰ ਸਾਰਾ, ਪੰਜ ਛੇ ਕਿਲੋਮੀਟਰ ਕਰਤਾਰਪੁਰ ਸਾਹਿਬ ਹੈ, ਜਿੱਥੋਂ ਗੁਰੂ ਨਾਨਕ ਪਾਤਸ਼ਾਹ ਜੀ ਡੇਰੇ ਬਾਬੇ ਨਾਨਕ ਵੀ ਆਉਂਦੇ ਰਹੇ ਆ। ਇਸ ਇਲਾਕੇ ਦੀ ਛੋਹ ਆ ਤੇ ਜਿਹੜੀਆਂ ਕਣਕਾਂ ਬੀਜੀਆਂ ਜਾ ਰਹੀਆਂ ਉਹ ਨਾਲੋਂ ਨਾਲ ਉਹਦੇ ਉੱਤੇ ਸਪਰੇਅ ਹੋਈ ਆ। ਹੁਣ ਜਦੋਂ ਇਹਦੇ ਵਿੱਚ ਬਹੁਤ ਵਧੀਆ ਬੀਜ ਜਿਹੜਾ ਅੱਠ ਸੌ ਛੱਬੀ ਦਾ, ਤਿੰਨ ਸੌ ਸਤਾਈ ਦਾ, ਨਾਲ ਡਾਇਆ ਪੈ ਗਈ, ਪੋਟਾਸ਼ ਪੈ ਗਈ ਤੇ ਬਿਜਾਈ ਤੋਂ ਬਾਅਦ ਜਿਹੜੀ ਹੋਈ ਆ ਨਾ ਨਦੀਨ ਨਾਸ਼ਕ ਦੀ ਸਪਰੇਅ ਪੈਂਡੀ ਦੀ, ਉਹਦੇ ਵਜ੍ਹਾ ਕਰਕੇ ਨਦੀਨ ਵੀ ਨਹੀਂ ਨਿਕਲ ਰਿਹਾ। ਤੇ ਹੁਣ ਪੂਰੇ ਇਲਾਕੇ ਦੇ ਵਿੱਚ ਤੁਸੀਂ ਦੇਖੋ ਪੂਰਾ ਹਰਾ ਭਰਾ। ਰਣਸੀਕੇ ਤਲੇ ਤੋਂ ਮੁੰਡਾ ਹਰਿੰਦਰ ਗਰਿਆ, ਨਾਲ ਬਰਿਆਰ ਦਾ ਕੁਲਵਿੰਦਰ ਬਾਰੀਆ ਤੇ ਨਾਲ ਸਾਡਾ ਖਜ਼ਾਨਚੀ ਕੁਲਵਿੰਦਰ ਸਿੰਘ ਸਹਾਰੀ। ਇਹ ਜਿਹੜੇ ਦ੍ਰਿਸ਼ ਆ ਨਾ, ਇਹ ਖੁਸ਼ੀ ਦਿੰਦੇ ਆ। ਤੇ ਹੁਣ ਸਾਰੇ ਪਾਸੇ ਉਹੀ ਜਿੱਥੇ ਬਰਬਾਦੀ ਤੇ ਬੁਰਾ ਹਾਲ ਤੇ ਇੱਕ ਦਾਣਾ ਵੀ ਨਹੀਂ ਰਹਿ ਗਿਆ, ਤੇ ਹੁਣ ਤੁਸੀਂ ਦੇਖੋ ਕਿ ਸਾਰੇ ਪਾਸੇ ਮਹਾਰਾਜ ਨੇ ਕਿਰਪਾ ਕਰਕੇ ਤੇ ਬਿਲਕੁਲ ਹਰੀ ਕਚੂਰ ਜਿਹੜੀ ਕਣਕ ਆ ਉਹ ਛਾਲਾਂ ਮਾਰਦੀ ਬਾਹਰ ਨਿਕਲ ਰਹੀ ਆ। ਤੇ ਇਹਨੂੰ ਪਹਿਲਾ ਪਾਣੀ ਵੀ ਲੱਗ ਗਿਆ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਤੇ ਕਿਰਪਾ ਤੇ ਦੁਆਵਾਂ ਸਦਕਾ ਇਹਨਾਂ ਨੂੰ ਜਿਹੜੀ ਪਹਿਲੀ ਡੋਜ਼ ਯੂਰੀਆ ਦੀ ਆ ਉਹ ਵੀ ਆਪਾਂ ਰਾਉਂਡ ਗਲਾਸ ਫਾਊਂਡੇਸ਼ਨ ਤੇ ਤੁਹਾਡੇ ਸਾਰੇ ਦੇ ਸਹਿਯੋਗ ਨਾਲ ਦੇਣੀ ਸ਼ੁਰੂ ਕੀਤੀ ਆ। ਹੁਣ ਯੂਰੀਆ ਪਾਈ ਜਾ ਰਹੀ ਆ, ਮਗਰ ਪਾਣੀ ਲੱਗ ਰਿਹਾ ਆ ਜੇ ਕੋਈ ਕੱਖ ਕਾਣ ਉੱਗੂਗਾ ਦੇਖਾਂਗੇ। ਉਹ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ, ਜਿਹੜੇ ਸਾਡੇ ਗਰੁੱਪ ਦੇ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਸਰਪ੍ਰਸਤ ਨੇ ਸਰਦਾਰ ਕਾਹਨ ਸਿੰਘ ਪੰਨੂ, ਉਹਨਾਂ ਵੱਲੋਂ ਹੀ ਹੁਕਮ ਸੀਗਾ। ਪਹਿਲਾਂ ਉਹਨਾਂ ਹੀ ਹੁਕਮ ਲਾਇਆ ਸੀ ਵੀ ਹੁਣ ਰਾਹਤ ਕਾਰਜ ਕਰਨੇ ਆ ਤੇ ਛੱਬੀ ਅਗਸਤ ਤੇ ਸਤਾਈ ਨੂੰ ਇੱਥੇ ਹੀ ਆ ਗਏ। ਛੱਬੀ ਸਤੰਬਰ ਤੋਂ ਪਰਾਲੀ ਪ੍ਰਬੰਧ ਸ਼ੁਰੂ ਕਰਤਾ ਸੀ, ਛੱਬੀ ਅਕਤੂਬਰ ਤੋਂ ਕਣਕ ਬਿਜਾਈ ਸ਼ੁਰੂ ਆ ਤੇ ਛੱਬੀ ਨਵੰਬਰ ਤੱਕ ਅਸੀਂ ਇਹਨੂੰ ਸਮੇਟ ਦੇਣਾ। ਵੈਸੇ ਤਾਂ ਵੀਹ ਇੱਕੀ ਨਵੰਬਰ ਤੱਕ ਹੀ ਸਮੇਟ ਦੇਣਾ। ਅੱਜ ਅਸੀਂ ਕੈਮਰੇ ਪਿੱਛੇ ਸਰਦਾਰ ਰਣਜੋਤ ਸਿੰਘ ਨੇ ਰਾਉਂਡ ਗਲਾਸ ਫਾਊਂਡੇਸ਼ਨ ਤੋਂ, ਅਸੀਂ ਸਾਰੇ ਅੱਜ ਇੱਥੇ ਇਕੱਠੇ ਹੋਏ ਆ ਵੀ ਇਸੇ ਜਗ੍ਹਾ ਫੀਲਡ ਦੇ ਵਿੱਚ ਇੱਥੋਂ ਹੀ ਮਹਾਰਾਜ ਦਾ ਨਾਂ ਲੈ ਕੇ ਕਣਕ ਬਿਜਾਈ ਸ਼ੁਰੂ ਕੀਤੀ ਸੀ ਤੇ ਇੱਥੇ ਹੀ ਹੁਣ ਅਸੀਂ ਦੁਬਾਰਾ ਮਹਾਰਾਜ ਦਾ ਸ਼ੁਕਰਾਨਾ ਕਰਨਾ ਵੀ ਸੱਚੇ ਪਾਤਸ਼ਾਹ ਤੇਰੀ ਅਪਾਰ ਕਿਰਪਾ ਹੋਈ ਆ ਤੇ ਉਹਨਾਂ ਸਾਰੇ ਦਾਨੀ ਸੱਜਣਾ ਤੇ ਸੰਸਥਾਵਾਂ ਤੇ ਵੀ ਮਿਹਰ ਭਰਿਆ ਹੱਥ ਰੱਖਿਓ ਜਿਨ੍ਹਾਂ ਨੇ ਇਸ ਮਿਸ਼ਨ ਨੂੰ ਸਮਝਿਆ, ਜਿਨ੍ਹਾਂ ਨੇ ਯੰਗ ਇਨੋਵੇਟਿਵ ਫਾਰਮਰ ਗਰੁੱਪ ਤੇ ਸਾਡੇ ਤੇ ਵਿਸ਼ਵਾਸ ਕੀਤਾ। ਅਸੀਂ ਅਜੇ ਵੀ ਇਸ ਸੰਘਰਸ਼ ਦੇ ਵਿੱਚ ਆ ਵੀ ਅਸੀਂ ਉਹਨਾਂ ਦਾ ਵਿਸ਼ਵਾਸ ਜਿਹੜਾ ਵਾ ਉਹਨੂੰ ਕਿੱਦਾਂ ਕਾਇਮ ਰੱਖੀਏ, ਕਿੱਦਾਂ ਹੋਰ ਮਜ਼ਬੂਤ ਕਰੀਏ। ਤੇ ਆਪਾਂ ਇੱਥੇ ਹੁਣ ਕਣਕ ਕਟਾਈ ਤੱਕ ਰਹਿਣਾ ਹੈ, ਦੂਜੀ ਡੋਜ਼ ਵੀ ਆਏਗੀ ਤੇ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਤੇ ਤਕਰੀਬਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜਾ ਸਾਡਾ ਚੌਦਾਂ ਪੰਦਰਾਂ ਸਾਲ ਦਾ ਖੇਤੀ ਗਿਆਨ ਆ, ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਨੈਤਿਕ ਤੌਰ ਤੇ, ਬੌਧਿਕ ਤੌਰ ਤੇ, ਐਜੂਕੇਸ਼ਨ ਦੇ ਤੌਰ ਤੇ, ਸਮਾਜਿਕ ਤੌਰ ਤੇ, ਉਹ ਸਾਰੀਆਂ ਚੀਜ਼ਾਂ ਜਿਵੇਂ ਜਿਵੇਂ ਇਹਨਾਂ ਦਾ ਸਾਡੇ ਨਾਲ ਮੇਲ ਜੋਲ ਵੱਧ ਰਿਹਾ ਵਾ, ਸਿੰਕਰੋਨਾਈਜੇਸ਼ਨ ਹੋ ਰਹੀ ਆ, ਉਹ ਵੀ ਇਹਨਾਂ ਨੂੰ ਅਸੀਂ ਦੇ ਰਹੇ ਆ। ਕੋਈ ਬੱਚੇ ਬਾਰੇ ਗਾਈਡੈਂਸ ਚਾਹੁੰਦਾ ਆ ਤੇ ਉਹ ਵੀ। ਤੇ ਵੈਸੇ ਵੀ ਆਉਣ ਵਾਲੇ ਸਮੇਂ 'ਚ ਸਾਨੂੰ ਉਮੀਦ ਆ ਵੀ ਰਾਉਂਡ ਗਲਾਸ ਫਾਊਂਡੇਸ਼ਨ ਜਿਹੜੀ ਆ ਉਹ ਮਾਝੇ 'ਚ ਨਹੀਂ ਹੈਗੀ, ਉਹ ਉਧਰ ਮਾਲਵੇ ਦੇ ਵਿੱਚ ਸੋਹਣਾ ਕੰਮ ਕਰ ਰਹੇ ਆ, ਸਪੋਰਟਸ ਦੇ ਵਿੱਚ ਵੀ, ਯੋਗਾ ਦੇ ਵਿੱਚ ਵੀ, ਵੇਸਟ ਮੈਨੇਜਮੈਂਟ ਦੇ ਵਿੱਚ ਵੀ, ਪਲਾਂਟੇਸ਼ਨ ਦੇ ਵਿੱਚ ਵੀ ਤੇ ਐਗਰੀਕਲਚਰ ਸੈਕਸ਼ਨ ਵੀ ਉਹਨਾਂ ਦੀ ਬੜੀ ਸੋਹਣੀ, ਜਿਹਦੇ ਤਹਿਤ ਉਹਨਾਂ ਨੇ ਸਾਡੀ ਇੱਥੇ ਮਦਦ ਕੀਤੀ ਆ। ਤੇ ਜਿੰਨੇ ਵੀ ਬਾਕੀ ਜਿੰਨੇ ਸਾਡੇ ਸਾਰੇ ਪੰਜਾਬ 'ਚ, ਬਾਕੀ ਸੂਬਿਆਂ 'ਚ, ਵਿਦੇਸ਼ਾਂ 'ਚ ਬੈਠੀ ਸੰਗਤ ਆ, ਸਭ ਨੂੰ ਪਤਾ, ਉਹ ਮਹਾਰਾਜ ਹਰ ਇੱਕ ਗੱਲ ਜਾਣਦਾ। ਜਿਹਨੇ ਸੌ ਰੁਪਈਆ ਵੀ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਖਾਤੇ 'ਚ ਸਕੈਨ ਕੀਤਾ ਹੋਊਗਾ, ਉਹਦਾ ਵੀ ਦਿਲੋਂ ਸਤਿਕਾਰ ਆ। ਪਰ ਤੁਹਾਨੂੰ ਦਿਖਾਉਣ ਦੀ ਖਾਤਰ ਕਿ ਤੁਹਾਨੂੰ ਮਹਿਸੂਸ ਹੋਵੇ ਵੀ ਜਿਹੜਾ ਸੁਚੇਤ ਰੂਪ ਵਿੱਚ ਬੜੇ ਚੇਤਨ ਮਨ ਦੇ ਨਾਲ ਜਿਹੜਾ ਕੀਤਾ ਦਾਨ ਆ ਨਾ, ਤੇ ਉਹ ਜੇ ਸਹੀ ਜਗ੍ਹਾ ਤੇ ਜਾਵੇ ਤੇ ਉਹਦੇ ਨਤੀਜੇ ਕੀ ਆ। ਚੁੱਪਚਾਪ ਅਸੀਂ ਲੱਗੇ ਹੋਏ ਆ, ਕਿਉਂਕਿ ਪੰਨੂ ਸਾਹਿਬ ਦਾ ਹੁਕਮ ਆ ਵੀ ਜਿਹੜੀ ਖਾਮੋਸ਼ੀ ਨਾਲ ਕੀਤੀ ਮਿਹਨਤ ਆ ਨਾ, ਉਹਦੇ ਨਤੀਜੇ ਹਮੇਸ਼ਾ ਵਧੀਆ ਹੁੰਦੇ ਆ। ਸੋ ਇਹ ਜਿਹੜੇ ਪੰਜ ਪਿੰਡ ਸੀਗੇ, ਇੱਧਰ ਰਣਸੀਕੇ ਤੱਲਾ ਆ, ਬਰਿਆਰ ਆ, ਉਹ ਪਰਲੇ ਪਾਸੇ ਨਬੀ ਨਗਰ ਆ ਤੇ ਉਧਰ ਪੱਤੀ ਰਾਮਪੁਰ ਤੇ ਨਾਲ ਹੀ ਦਬੁਰਜੀ, ਤੇ ਇਹਨਾਂ ਸਾਰਾ ਪਿੰਡਾਂ ਦੇ ਵਿੱਚ ਹੁਣ ਸਮਾਂ ਆ ਗਿਆ ਵੀ ਇਹ ਕਣਕ ਬਿਜਾਈ ਸਾਡੀ ਤਕਰੀਬਨ ਮੁਕੰਮਲ ਹੋ ਜਾਣੀ ਵੀਹ ਤਰੀਕ ਤੱਕ, ਤੇ ਵੀਹ ਨੂੰ ਅਸੀਂ ਫਿਰ ਤੋਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਉਹਦਾ ਧੰਨਵਾਦ ਕਰਨੇ, ਉਹਦੇ ਸ਼ੁਕਰਾਨੇ ਕਰਨੇ ਆ ਤੇ ਗਾਂਹ ਆਉਣ ਵਾਲੇ ਸਮੇਂ ਲਈ ਫਿਰ ਉਹਦੇ ਕੋਲ ਤਾਕਤ, ਊਰਜਾ, ਸੰਕਲਪ ਮੰਗਣਾ। ਤੇ ਤੁਸੀਂ ਜਿਹੜੇ ਸਾਡੇ ਲਗਾਤਾਰ ਸਾਡੀ ਮਦਦ ਕਰ ਰਹੇ ਜੇ, ਤੇ ਤੁਹਾਡੇ ਲਈ ਵੀ ਦੁਆ ਮੰਗਣੀ ਆ ਤੇ ਤੁਹਾਡੇ ਤੋਂ ਵੀ ਉਮੀਦ ਰੱਖਣੀ ਆ ਕਿ ਇਹ ਜਿਹੜੀ ਹੁਣ ਆਰੰਭ ਕੀਤਾ ਨਾ ਮਿਸ਼ਨ, ਇਹਨੂੰ ਕੰਪਲੀਟ ਕਰਨ ਵਾਸਤੇ ਤੁਹਾਡਾ ਸਾਥ ਤੇ ਮਹਾਰਾਜ ਦੀਆਂ ਦੁਆਵਾਂ ਚਾਹੀਦੀਆਂ। ਬਹੁਤ ਬਹੁਤ ਧੰਨਵਾਦ।